ਮੇਰਾ ਨਾਮ ਨਿਤਿਸ਼ ਭੀਮ ਹੈ ਜੀ, ਆਗੂ SC FRONT PUNJAB ਮੋਰਚਾ। ਅੱਜ SC FRONT PUNJAB ਮੋਗੇ ਤੋਂ ਚੇਅਰਮੈਨ ਸਾਹਿਬ ਸਰਪ੍ਰਸਤ ਡਾਕਟਰ ਰਣਜੀਤ ਸਿੰਘ ਸਹੋਤਾ ਜੀ ਔਰ ਸਮੂਹ ਟੀਮ ਜਿਹੜੀ ਹੈ ਅੱਜ ਆਈ ਹੈ ਨਤਮਸਤਕ ਹੋਣ ਬਾਬਾ ਸਾਹਿਬ ਅੰਬੇਦਕਰ ਜੀ ਨੂੰ। 14 ਅਪ੍ਰੈਲ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਵਸ ਹੈ, ਜਿੱਦਾਂ ਕਿ ਸਾਰੇ ਦੇਸ਼ ਵਾਸੀ ਜਾਣਦੇ ਆ। ਬਾਬਾ ਸਾਹਿਬ ਦਾ ਮਤਲਬ ਹੈਗਾ ਹੱਕ, ਬਾਬਾ ਸਾਹਿਬ ਦਾ ਮਤਲਬ ਹੈਗਾ ਹੱਕਾਂ ਪ੍ਰਤੀ ਲੜਾਈ, ਬਾਬਾ ਸਾਹਿਬ ਦਾ ਮਤਲਬ ਹੈਗਾ ਬਰਾਬਰੀ। ਜਿੱਥੇ ਆਪਾਂ ਬਾਬਾ ਸਾਹਿਬ ਅੰਬੇਦਕਰ ਜੀ ਦੀ ਜਯੰਤੀ ਮਨਾ ਰਹੇ ਹਾਂ, ਉੱਥੇ ਆਪਣੀ ਕੌਮ ਨੂੰ ਜਿਹੜੇ ਸਾਡੇ ਹੱਕ ਜਿਹੜੇ ਆ ਦਬਾਏ ਜਾ ਰਹੇ ਆ ਸੂਬਾ ਸਰਕਾਰ ਵੱਲੋਂ, ਉਹਨਾਂ ਹੱਕਾਂ ਦੀ ਗੱਲ ਕਰਨ ਆਏ ਆ, ਜਿਹੜਾ ਕਿ ਲੈਂਡ ਸੀਲਿੰਗ ਐਕਟ ਹੈ, 12.5% ਉਚੇਰੀ ਸਿੱਖਿਆ ਜਿਹੜਾ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀ ਲਾਗੂ ਹੋਣੀ ਚਾਹੀਦੀ ਹੈ, ਕੋਟਾ ਲਾਗੂ ਹੋਣਾ ਚਾਹੀਦਾ, ਘੱਟ ਤੋਂ ਘੱਟ ਮਜ਼ਦੂਰੀ ਦਰ ਜਿਹੜੀ 18,000 ਰੁਪਈਆ ਹੋਵੇ। ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਵੀ ਆਪਣੇ ਸਮਾਜ ਨੂੰ ਜਾਗਰੂਕ ਕਰਨ ਲਈ ਅੱਜ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਪਾਵਨ ਭਗਵਾਨ ਵਾਲਮੀਕੀ ਤੀਰਥ ਦੀ ਨਗਰੀ ਅੰਮ੍ਰਿਤਸਰ ਦੇ ਵਿੱਚ ਵਿਸ਼ੇਸ਼ ਰੂਪ ਤੋਂ ਮੋਗੇ ਤੋਂ ਸਮੂਹ ਟੀਮ, ਸਰਪ੍ਰਸਤ ਰਣਜੀਤ ਸਹੋਤਾ ਜੀ ਔਰ ਸਮੂਹ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਾਂਗਾ। ਔਰ ਨਾਲ ਇਹ ਆਪਣਾ ਇਹੀ ਅੱਜ ਦਾ ਸੰਦੇਸ਼ ਹੈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਿੱਖਿਅਤ ਕਰੋ। ਸਿੱਖਿਆ ਹੀ ਰਸਤਾ ਹੈਗਾ ਅੱਗੇ ਵਧਣ ਦਾ, ਸਿੱਖਿਆ ਹੀ ਮੁਕਾਮ ਖੋਲ੍ਹਦੀ ਹੈ ਸਿਲੈਕਟਡ ਤੇ ਇਲੈਕਟਡ ਜਗ੍ਹਾ 'ਤੇ। ਦਿਲੋਂ ਧੰਨਵਾਦ ਕਰਾਂਗਾ ਸਮੂਹ ਸਮਾਜ ਦਾ ਅੱਜ ਸਾਥ ਦੇਣ ਲਈ, ਔਰ ਖਾਸ ਤੌਰ 'ਤੇ ਨਾਰੀ ਸ਼ਕਤੀ ਭੈਣਾਂ ਦਾ ਲੰਬੇ ਵੱਡੇ ਪੱਧਰ 'ਤੇ ਸਾਥ ਮਿਲਦਾ, ਉਹਨਾਂ ਨੂੰ ਵੀ ਦਿਲੋਂ ਧੰਨਵਾਦ ਕਵਾਂਗਾ। ਜੈ ਵਾਲਮੀਕੀ ਜੀ, ਜੈ ਭੀਮ, ਜੈ ਸੰਵਿਧਾਨ। ਸਮੂਹ ਸਮਾਜ ਠੀਕਰੀ ਪਹਿਰਾ ਲਾ ਰਿਹਾ ਜੀ। ਅਲੱਗ-ਅਲੱਗ ਜਥੇਬੰਦੀਆਂ ਨੇ ਇੱਕ ਜਗ੍ਹਾ ਇੱਕ ਮੰਚ 'ਤੇ ਇਕੱਠਾ ਹੋ ਕੇ ਘੜੰਮ ਚੌਧਰੀ ਮਨੂਵਾਦੀ ਪੰਨੂ ਨੂੰ ਜਵਾਬ ਦੇਣ ਦੀ ਤਿਆਰੀ ਕਰ ਲਈ ਹੈ। ਸਾਰੇ ਰਸਤੇ ਲੱਭ ਰਹੇ ਹਾਂ ਆਪਾਂ। 14 ਅਪ੍ਰੈਲ ਤੱਕ ਆਪਾਂ ਇਹ ਠੀਕਰੀ ਪਹਿਰੇ ਵੀ ਲਾਵਾਂਗੇ, ਬਾਬਾ ਸਾਹਿਬ ਦੀ ਪ੍ਰਤਿਮਾਵਾਂ ਜਿੱਥੇ ਜਿੱਥੇ ਹੈਗੀਆਂ ਸੜਕ ਦੇ ਉੱਤੇ ਵੀ ਇਹਨੂੰ ਜਵਾਬਦੇਹ ਬਣਾਵਾਂਗੇ। ਇਹ ਭਾਰਤੀ ਸੰਵਿਧਾਨ ਤੋਂ ਬਾਹਰ ਹੈਗਾ, ਅਮਰੀਕਾ 'ਚ ਹੈਗਾ। ਅਮਰੀਕਾ 'ਚ ਵੀ ਰਸਤੇ ਤਲਾਸ਼ੇ ਜਾ ਰਹੇ ਆ ਕਿ ਇਹਨੂੰ ਕਿਸ ਤਰੀਕੇ ਅਮਰੀਕਨ ਅਦਾਲਤ 'ਚ ਖੜ੍ਹਿਆ ਕੀਤਾ ਜਾ ਸਕਦਾ। ਪਰ ਮੌਕੇ 'ਤੇ ਆਪਾਂ ਇਹ ਚਾਹੁੰਦੇ ਹਾਂ ਕਿ ਸਮਾਜ 'ਚ ਸੌਹਾਰਦਪੂਰਨ ਵਾਤਾਵਰਨ ਜਾਵੇ। ਵਾਲਮੀਕੀ ਮਜ਼੍ਹਬੀ ਸਿੱਖ ਸਾਡੀ ਪਹਿਚਾਣ ਹੈਗੀ ਆ ਔਰ ਸਿੱਖ ਸਮਾਜ ਦਾ ਇੱਕ ਆਪਾਂ ਵੱਡਾ ਹਿੱਸਾ ਹੈਗੇ ਆ, ਸਿੱਖ ਸਿਧਾਂਤਾਂ 'ਤੇ ਵਿਸ਼ਵਾਸ ਕਰਦੇ ਆ। ਪੰਨੂ ਵਰਗਿਆਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੁੰਦੇ ਆ ਕਿ ਪੰਜਾਬ ਦੇ ਹਾਲਾਤ ਖਰਾਬ ਕਰਨ ਦੀ ਸੋਚ ਰਿਹਾ, ਇੱਦਾਂ ਹੋਣਾ ਨਹੀਂ। ਜੈ ਵਾਲਮੀਕੀ।
ਨਾਮ ਡਾਕਟਰ ਰਣਜੀਤ ਸਿੰਘ ਹੈ, ਮੈਂ SC FRONT registered Punjab ਦਾ ਚੇਅਰਮੈਨ ਹੈ। ਔਰ ਬਾਬਾ ਸਾਹਿਬ ਦੇ ਜੋ ਸਾਰੇ ਪੰਜਾਬ ਦੇ ਵਿੱਚ ਨਿਰਾਦਰ ਹੋ ਰਿਹਾ, ਉਸ ਦੇ ਸਬੰਧ ਵਿੱਚ ਅਸੀਂ ਜਿੰਨੇ ਵੀ, ਜਿਸ ਤਰ੍ਹਾਂ ਪੰਨੂ ਹੈ ਬਾਹਰ ਬੈਠਾ, ਉਸਨੇ ਇੱਕ ਸਟੇਟਮੈਂਟ ਦਿੱਤੀ ਹੈ ਕਿ ਬਾਬਾ ਸਾਹਿਬ ਨੇ ਜਾਤ ਪਾਤ ਨੂੰ ਜਿਹੜਾ ਭਾਰਤ ਦੇ ਵਿੱਚ ਇਹਨਾਂ ਨੇ ਵਧਾਇਆ। ਮੈਂ ਪੰਨੂ ਨੂੰ ਇਸ ਮਾਧਿਅਮ ਦੇ ਰਾਹੀਂ, ਆਪਦੇ ਮਾਧਿਅਮ ਰਾਹੀਂ ਦੱਸ ਦੇਣਾ ਚਾਹੁੰਦਾ ਕਿ ਯਾਦ ਕਰ, ਸਭ ਤੋਂ ਪਹਿਲਾਂ ਜੈਨ ਧਰਮ ਧਾਰਨ ਕਰਨ ਤੋਂ ਪਹਿਲਾਂ, ਬੁੱਧ ਧਰਮ ਧਾਰਨ ਕਰਨ ਤੋਂ ਪਹਿਲਾਂ ਬਾਬਾ ਸਾਹਿਬ ਦਰਬਾਰ ਸਾਹਿਬ ਦੇ ਵਿੱਚ ਆਏ ਸੀਗੇ। ਉਸ ਸਮੇਂ ਦੇ ਜੋ ਇੱਥੇ ਪ੍ਰਬੰਧਕ ਸੀਗੇ, ਉਹਨਾਂ ਨੇ ਬਾਬਾ ਸਾਹਿਬ ਦਾ ਨਿਰਾਦਰ ਕਰਕੇ ਇੱਥੋਂ ਵਾਪਸ ਭੇਜਤਾ। ਉਹ ਅੰਮ੍ਰਿਤ ਛਕਣ ਆਏ ਸੀ ਇੱਥੇ। ਤੇ ਜਾਤ ਪਾਤ ਤੁਹਾਡੇ ਵਰਗੇ ਪਖੰਡੀ ਫੈਲਾ ਰਹੇ ਆ ਕਿ ਬਾਬਾ ਸਾਹਿਬ ਨੇ ਫੈਲਾਈ ਆ?
ਜਦੋਂ ਉਸ ਸਮੇਂ ਉਹ ਹਜ਼ਾਰਾਂ ਲੱਖਾਂ ਜੋ ਅਨੁਯਾਈ ਸੀਗੇ, ਉਹਨਾਂ ਨੂੰ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਆਏ ਸੀਗੇ ਔਰ ਉਹਨਾਂ ਨੇ ਸਿੱਖ ਧਰਮ ਧਾਰਨ ਵਾਸਤੇ ਇੱਥੇ ਨਿਰੋਧ ਕੀਤਾ ਸੀਗਾ ਔਰ ਉਹਨਾਂ ਨੇ ਕਿਹਾ ਸੀਗਾ ਸਾਨੂੰ ਅੰਮ੍ਰਿਤ ਛਕਾਇਆ ਜਾਵੇ, ਪਰ ਉਹਨਾਂ ਨੂੰ ਨਿਰਾਦਰ ਕਰਕੇ ਇੱਥੋਂ ਵਾਪਸ ਭੇਜ ਦਿੱਤਾ ਗਿਆ। ਸੋ ਮੈਂ ਆਪਦੇ ਮਾਧਿਅਮ ਰਾਹੀਂ ਉਸ ਪੰਨੂ ਮੂਰਖ ਨੂੰ ਪੁੱਛਾਂ ਕਿ ਬਾਬਾ ਸਾਹਿਬ ਜਾਤ ਪਾਤ ਫੈਲਾ ਰਹੇ ਆ ਕਿ ਤੁਹਾਡੇ ਵਰਗੇ ਉਦੋਂ ਦੇ ਜੋ ਪ੍ਰਬੰਧਕ ਸੀਗੇ ਉਹਨਾਂ ਨੇ ਇਹਦੇ ਉੱਤੇ ਜਾਤ ਪਾਤ ਫੈਲਾਈ ਆ? ਸੋ ਬਾਬਾ ਸਾਹਿਬ ਨੂੰ ਟਾਰਗੇਟ ਕਰਨਾ ਬੰਦ ਕਰ ਦੇਣ। ਲੱਖਾਂ ਕਰੋੜਾਂ ਭਾਰਤ ਦੇ ਜੋ ਵਾਸੀ ਆ, ਉਹਨਾਂ ਦੇ ਦਿਲਾਂ ਦੇ ਵਿੱਚ ਬਾਬਾ ਜੀ ਰਾਜ ਕਰਦੇ ਆ। ਜਦੋਂ ਤੁਸੀਂ ਬਾਬਾ ਸਾਹਿਬ ਜੀ ਦੇ ਸਟੈਚੂ ਦੇ ਉੱਤੇ ਪ੍ਰਹਾਰ ਕਰਦੇ ਹੋ, ਨੁਕਸਾਨ ਕਰਦੇ ਹੋ, ਤਾਂ ਸਮਝ ਲਓ ਤੁਸੀਂ ਸਾਡੇ ਦਿਲਾਂ ਤੇ ਕਰਦੇ ਪਏ ਹੋ। ਸੋ ਸਾਡੇ ਨਾਲ ਅਜਿਹੇ ਪੰਗੇ ਨਾ ਲਓ। ਸਾਡੇ ਨਾਲ ਬਹੁਤ ਸਾਰੇ ਲੋਕ ਪੰਗੇ ਲੈ ਲੈ ਕੇ ਇਸ ਦੁਨੀਆ ਤੋਂ ਅਲਵਿਦਾ ਹੋ ਚੁੱਕੇ ਆ ਤੇ ਤੁਸੀਂ ਵੀ ਅਜਿਹੀਆਂ ਕੰਮਾਂ ਦੇ ਵਿੱਚ ਨਾ ਪਓ। ਬਾਬਾ ਸਾਹਿਬ ਦਾ ਜੋ ਮਾਨ ਤੇ ਸਨਮਾਨ ਸਾਡੇ ਦਿਲਾਂ ਦੇ ਵਿੱਚ ਹੈ, ਉਹ ਹਮੇਸ਼ਾ ਹੀ ਬਣਿਆ ਰਹੂਗਾ। ਮੈਂ ਧੰਨਵਾਦ ਕਰਦਾ ਸ੍ਰੀ ਨਤੀਸ਼ ਭੀਮ ਜੀ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਬਾਬਾ ਜੀ ਦੀ ਪ੍ਰਤਿਮਾ ਦੇ ਪਾਸ ਸਾਨੂੰ ਲੈ ਕੇ ਆਏ ਅਤੇ ਸਾਰੇ ਸਾਥੀਆਂ ਦੇ ਨਾਲ ਇੱਥੇ ਪੁਸ਼ਪ ਅਰਪਣ ਕੀਤੇ। ਮੈਂ ਸਾਰੀ ਜਥੇਬੰਦੀ ਵੱਲੋਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਅਤੇ ਪੰਜਾਬ ਸਰਕਾਰ ਤੇ ਭਾਰਤ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਬਾਬਾ ਸਾਹਿਬ ਦੇ ਸਟੈਚੂ ਦੇ ਉਹਨਾਂ ਦੇ ਜੋ ਸੰਵਿਧਾਨਿਕ ਹੱਕ ਹੈ, ਜੋ ਸਭ ਨੂੰ ਦਿੱਤੇ ਆ, ਇਹ ਸਾਡੀ ਮਾਨਸਿਕਤਾ ਬਣ ਚੁੱਕੀ ਆ ਕਿ ਇਹ ਇਕੱਲੇ ਹੱਕ ਹੈ, ਉਹ ਸਿਰਫ ਤੇ ਸਿਰਫ ਸ਼ਡਿਊਲਡ ਕਾਸਟ ਜਾਂ SCBC ਵਾਸਤੇ ਲਿਖੇ ਹੋਏ ਆ। ਅਜਿਹਾ ਕੁਝ ਨਹੀਂ ਆ। ਜਿਹੜੇ ਅੱਜ ਪੰਨੂ ਵਰਗੇ ਜਾਂ ਪੰਜਾਬ ਵਿੱਚ ਰਹਿ ਕੇ ਭਾਰਤ ਵਿੱਚ ਗਿੱਠ ਲੰਮੀ ਜ਼ਬਾਨ ਕੱਢ ਰਹੇ ਆ ਨਾ ਕਿ ਅਸੀਂ ਐ ਆ ਤੇ ਅਸੀਂ ਜਿਉਂ ਆ, ਉਹ ਸੰਵਿਧਾਨ ਦੀ ਵਜ੍ਹਾ ਦੀ ਕਾਰਨ ਹੀ ਆ ਤੁਸੀਂ ਗਿੱਠ ਲੰਮੀ ਜ਼ਬਾਨ ਕੱਢ ਰਹੇ। ਜੇ ਬਾਬਾ ਸਾਹਿਬ ਦਾ ਤੁਸੀਂ ਸੰਵਿਧਾਨ ਦੀ ਤਾਕਤ ਦੇਖਣੀ ਆ ਤੇ ਤੁਸੀਂ ਦੁਬਈ ਦੇ ਵਰਗੇ, ਕੁਵੈਤ ਵਰਗੇ ਉੱਥੇ ਜਾ ਕੇ ਉੱਥੋਂ ਦੀ ਸਿਟੀਜ਼ਨਸ਼ਿਪ ਲੈ ਕੇ ਉੱਥੇ ਕਹੋ ਕਿ ਕੁਵੈਤ ਵੱਖਰਾ ਬਣਾਉਣਾ, ਤੁਹਾਨੂੰ ਅਗਲੇ ਦੱਸਣਗੇ ਕਿ ਕੁਵੈਤ ਬਣਾਉਂਦੇ ਆ ਕਿ ਨਹੀਂ ਬਣਾਉਂਦੇ। ਸੰਵਿਧਾਨ ਦੀ ਵਜ੍ਹਾ ਕਰਕੇ ਆ। ਸੰਵਿਧਾਨ ਦਾ ਸਤਿਕਾਰ ਕਰੋ ਤੇ ਤੁਹਾਨੂੰ ਮਾਨ ਸਨਮਾਨ ਸਾਰਾ ਦੇਸ਼ ਹੀ ਦਊਗਾ। ਇਸ ਕਰਕੇ ਤੁਸੀਂ ਸਾਡੇ ਸਮਾਜ ਦੇ ਨਾਲ ਖੈਬੜਬਾਜ਼ੀ ਨਾ ਕਰੋ। ਸਾਡਾ ਤੁਹਾਡੇ ਨਾਲ ਕੋਈ ਨਹੀਂ ਹੈਗਾ ਗਾ ਸਰੋਕਾਰ, ਸਰਕਾਰਾਂ ਨਾਲ ਹੈ, ਨਜਿੱਠ ਲਵੋ। ਸੋ ਅਸੀਂ ਇਸ ਕੰਮ ਦੇ ਵਿੱਚ ਨਹੀਂ ਪੈਣਾ ਚਾਹੁੰਦੇ। ਮੈਂ ਸਮਾਜ ਵੱਲੋਂ, ਜਥੇਬੰਦੀ ਵੱਲੋਂ ਬੇਨਤੀ ਕਰਾਂ ਕਿ ਬਾਬਾ ਸਾਹਿਬ ਦੀ ਜੋ ਸਟੈਚੂ ਨੂੰ ਉਹਨਾਂ ਦਾ ਨਿਰਾਦਰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਬਾਬਾ ਸਾਹਿਬ ਇੱਕ ਸਿਧਾਂਤ ਹੈ, ਹੱਕ ਸੱਚ ਦੀ ਲੜਾਈ ਆ ਅਤੇ ਅਸੀਂ ਉਸ ਦੇ ਪਹਿਰਾ ਦਿੰਦੇ ਰਵਾਂਗੇ।
ਜੈ ਭੀਮ, ਜੈ ਭੀਮ।
ਜੈ ਭਾਰਤ,